ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਇੱਕ ਭੈਣ ਦੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇੱਕ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਆ। ਅੱਜ ਕੱਲ੍ਹ ਲੋਕ ਕਹਿੰਦੇ ਆ ਕਿ ਵਿਆਹ ਨਹੀਂ ਹੁੰਦੇ, ਸੌਦੇਬਾਜ਼ੀਆਂ ਹੁੰਦੀਆਂ ਨੇ। ਤਾਂ ਇਹ ਗੱਲ ਵਾਕਈ ਬਈ ਕਿਤੇ ਨਾ ਕਿਤੇ ਸੱਚ ਆ ਕਿ ਅੱਜ ਕੱਲ੍ਹ ਵਿਆਹ ਨਹੀਂ ਹੁੰਦੇ, ਸੌਦੇਬਾਜ਼ੀਆਂ ਹੁੰਦੀਆਂ ਨੇ। ਤੇ ਉਸੇ ਹੀ ਸੌਦੇਬਾਜ਼ੀ ਦੀ ਭੇਟ ਇਹ ਭੈਣ ਚੜ੍ਹੀ ਆ, ਜਿਹਦੀ ਮੈਂ ਤੁਹਾਡੇ ਨਾਲ ਸਟੋਰੀ ਅੱਜ ਸਾਂਝੀ ਕਰਨ ਲੱਗਿਆ। ਭੈਣ ਕਹਿੰਦੀ, ਮੈਂ ਪਲੱਸ 2 ਕਰਦੀ ਆ, ਪਲੱਸ 2 ਕਰਨ ਤੋਂ ਬਾਅਦ ਮੈਂ GNM ਦਾ ਨਰਸਿੰਗ ਦਾ ਕੋਰਸ ਕਰਦੀ ਆ, ਨਰਸਿੰਗ ਦਾ ਕੋਰਸ ਕਰਨ ਤੋਂ ਬਾਅਦ ਮੈਂ ਆਈਲੈਟਸ ਕਰਦੀ ਆ, ਆਈਲੈਟਸ ਚੋਂ ਮੇਰੇ ਬਹੁਤ ਵਧੀਆ ਬੈਂਡ ਆਉਂਦੇ ਆ, ਮੈਂ ਪੜ੍ਹਨ ਲਿਖਣ 'ਚ ਵੀ ਬੜੀ ਹੁਸ਼ਿਆਰ ਹੁੰਦੀ ਆ। ਪਰ ਕਹਿੰਦੀ ਮੇਰੇ ਪਿਓ ਕੋਲੇ ਇੰਨੀ ਪੂੰਜੀ ਨਹੀਂ ਸੀ, ਇੰਨਾ ਪੈਸਾ ਨਹੀਂ ਸੀ ਕਿ ਮੇਰਾ ਪਿਓ ਮੈਨੂੰ ਬਾਹਰਲੇ ਦੇਸ਼ 'ਚ ਭੇਜ ਦੇਵੇ, ਕਿਉਂਕਿ ਨੌਕਰੀਆਂ ਦਾ ਤੁਹਾਨੂੰ ਪਤਾ ਕਈ ਵਾਰੀ ਮਿਲਦੀ ਆ, ਕਈ ਵਾਰੀ ਨਹੀਂ ਮਿਲਦੀ। ਕਹਿੰਦੀ ਚਲੋ ਉਸ ਤੋਂ ਬਾਅਦ ਕਹਿੰਦੀ ਮੇਰੇ ਵਿਆਹ ਬਾਰੇ ਸੋਚਿਆ ਜਾਂਦਾ। ਵਿਆਹ ਬਾਰੇ ਤਾਂ ਸੋਚ ਲਿਆ ਜਾਂਦਾ ਕਿ ਕਿਉਂਕਿ ਉਸ ਟਾਈਮ ਤੇ ਬੜਾ ਇਸ ਚੀਜ਼ ਦਾ ਦੌਰ ਚੱਲ ਰਿਹਾ ਹੁੰਦਾ, ਦੌਰ ਅੱਜ ਵੀ ਚੱਲ ਰਿਹਾ ਕਿ ਆਈਲੈਟਸ ਵਾਲੀ ਕੁੜੀ ਲੱਭੋ, ਪੈਸੇ ਮੁੰਡੇ ਵਾਲੇ ਲਾ ਦੇਣਗੇ, ਕੁੜੀ ਮੁੰਡੇ ਨੂੰ ਬਾਹਰ ਲੈ ਜੂਗੀ, ਦੋਵੇਂ ਪਰਿਵਾਰ ਸੈੱਟ ਹੋ ਜਾਣਗੇ। ਉਹੀ ਸੋਚ ਸਾਡੇ ਪਰਿਵਾਰ ਦੀ ਸੀ। ਚਲੋ ਠੀਕ ਆ ਵੀ ਕੁੜੀ ਨੇ GNM ਦਾ ਕੋਰਸ ਕੀਤਾ, ਬਾਹਰ ਜਾ ਕੇ ਜੌਬ ਮਿਲ ਜੂਗੀ, ਵਧੀਆ ਡਾਲਰ ਕਮਾਉਣ ਲੱਗ ਜੂਗੀ, ਇੰਟੈਲੀਜੈਂਟ। ਚਲੋ ਜੀ, ਵਿਆਹ ਦੀ ਗੱਲ ਕੀਤੀ ਜਾਂਦੀ ਆ, ਵਿਚੋਲਾ ਦੱਸ ਪਾਉਂਦਾ ਮੁੰਡੇ ਵਾਲਿਆਂ ਨੂੰ, ਮੁੰਡੇ ਵਾਲੇ ਆਉਂਦੇ ਆ, ਮੈਨੂੰ ਦੇਖਦੇ ਆ, ਉਹਨਾਂ ਨੂੰ ਮੈਂ ਪਸੰਦ ਆ ਜਾਂਦੀ ਆ, ਮੁੰਡਾ ਵੀ ਨਾਲ ਹੀ ਮੈਨੂੰ ਦੇਖਣ ਆਉਂਦਾ, ਸਾਨੂੰ ਮੁੰਡਾ ਪਸੰਦ ਆ ਜਾਂਦਾ। ਕਹਿੰਦੀ ਪਰ ਜਿਹੜੀ ਮੇਰੀ ਸੱਸ ਹੁੰਦੀ ਆ, ਉਹ ਬੜੀ ਮਿੱਠੀਆਂ ਮਿੱਠੀਆਂ ਮੇਰੇ ਨਾਲ ਗੱਲਾਂ ਕਰਦੀ ਆ ਕਿ ਮੈਨੂੰ ਦੇਖਦਿਆਂ ਸਾਰ ਕਹਿੰਦੀ, ਲੈ ਮੈਨੂੰ ਤਾਂ ਧੀ ਮਿਲ ਗਈ, ਸਾਡੀ ਤਾਂ ਕੋਈ ਧੀ ਨਹੀਂ ਸੀ, ਜੇ ਉਹ ਬੜੇ ਲਾਡ ਮੈਨੂੰ ਲਡਾਉਂਦੀ ਆ, ਵਾਰ ਵਾਰ ਮੇਰਾ ਮੱਥਾ ਚੁੰਮਦੀ ਆ। ਤੇ ਕਹਿੰਦੀ ਵਿੱਚੋਂ ਵਿੱਚ ਮੈਨੂੰ ਖੁਸ਼ੀ ਹੁੰਦੀ ਆ ਕਿ ਰੱਬਾ ਮੈਨੂੰ ਤੂੰ ਇੱਕ ਮਾਂ ਹੋਰ ਦੇਤੀ ਹਨਾ, ਵੀ ਮੇਰੀ ਸੱਸ ਕਿੰਨੀ ਚੰਗੀ ਆ। ਪਰ ਕਹਿੰਦੀ ਮੈਨੂੰ ਉਸ ਟਾਈਮ ਤੇ ਨਹੀਂ ਪਤਾ ਹੁੰਦਾ ਵੀ ਜਿਹੜਾ ਇਹ ਪਿਆਰ ਆ, ਜਿਹੜੇ ਮੇਰੇ ਨਾਲ ਲਾਡ ਲਡਾਏ ਜਾ ਰਹੇ ਆ, ਇਹ ਮੈਨੂੰ ਨਹੀਂ ਮੇਰੇ ਬੈਂਡਾਂ ਨੂੰ ਲਡਾਏ ਜਾ ਰਹੇ ਆ। ਜਿਹੜੀ ਮੇਰੀ ਇੰਨੀ ਇੱਜ਼ਤ ਹੋ ਰਹੀ ਆ, ਮੇਰੇ ਬੈਂਡਾਂ ਦੀ ਹੋ ਰਹੀ ਆ, ਮੇਰੀ ਨਹੀਂ ਹੋ ਰਹੀ। ਪਰ ਇਹ ਗੱਲ ਦਾ ਕਹਿੰਦੀ ਮੈਨੂੰ ਬਾਅਦ ਚ ਪਤਾ ਲੱਗਦਾ, ਉਸ ਟਾਈਮ ਤੇ ਮੈਨੂੰ ਨਹੀਂ ਪਤਾ ਹੁੰਦਾ। ਕਹਿੰਦੀ ਮਹੀਨੇ ਕੁ ਬਾਅਦ ਚਲੋ ਜੀ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਫਾਈਲ ਤਾਂ ਫਿਰ ਲਾਉਣੀ ਸੀ। ਚਲੋ ਜੀ ਕਹਿੰਦੀ ਫਾਈਲ ਲਾਈ ਜਾਂਦੀ ਆ। ਕਹਿੰਦੀ ਪਰ ਵਿਆਹ ਦੇ ਵਿੱਚ ਵੀ ਬੜਾ ਉਹ ਨੱਚਦੇ ਟੱਪਦੇ ਆ, ਜਦੋਂ ਪਾਣੀ ਵਾਰਦੇ ਆ, ਮੇਰੀ ਸੱਸ ਬੜਾ ਮੇਰਾ ਮੂੰਹ ਚੁੰਮਦੀ ਆ, ਮੈਂ ਤੇ ਬੜੇ ਲਾਡ ਲਡਾਉਂਦੀ ਆ। ਜਿਹੜਾ ਮੇਰਾ ਘਰ ਵਾਲਾ ਕਹਿੰਦੀ ਉਹ ਵੀ ਮੇਰੀ ਬੜੀ ਇੱਜ਼ਤ ਕਰਦਾ, ਮੈਨੂੰ ਬੜਾ ਪਿਆਰ ਕਰੇ। ਕਹਿੰਦੀ ਮੈਂ ਬੜੀ ਖੁਸ਼ ਸੀ ਆਪਣੀ ਜ਼ਿੰਦਗੀ 'ਚ। ਜਦੋਂ ਫਾਈਲ ਲਾਈ ਜਾਂਦੀ ਆ ਤੇ ਕਹਿੰਦੀ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਮੇਰੀ ਰਿਫਿਊਜ਼ਲ ਆ ਜਾਂਦੀ ਆ। ਕਹਿੰਦੀ ਜਦੋਂ ਕਿਸਮਤ ਦੀ ਹੇਰ ਫੇਰ ਹੋਵੇ ਨਾ, ਤਾਂ ਉਦੋਂ ਕਈ ਵਾਰੀ ਬੈਂਡ ਵੀ ਕਿਤੇ ਨਾ ਕਿਤੇ ਫਿੱਕੇ ਪੈ ਜਾਂਦੇ ਆ। ਰਿਫਿਊਜ਼ਲ ਆ ਜਾਂਦੀ ਆ ਤਾਂ ਜਿਹੜੀ ਸੱਸ ਮੈਨੂੰ ਪੁੱਤ ਪੁੱਤ ਕਰਦੀ ਸੀ, ਧੀਏ ਧੀਏ ਕਰਦੀ ਸੀ, ਕਹਿੰਦੀ ਉਹ ਸੱਸ ਦੇ ਬੋਲ ਚਾਲ ਦੇ, ਬੋਲ ਬਾਣੀ ਦੇ ਵਿੱਚ ਬੜਾ ਫਰਕ ਪੈ ਜਾਂਦਾ ਕਿ ਮੈਂ ਦੇਖਦੀ ਹਾਂ, ਨੋਟ ਕਰਦੀ ਹਾਂ, ਪਰ ਮੇਰੇ ਘਰ ਵਾਲੇ ਦੇ ਵਿਵਹਾਰ 'ਚ ਕੋਈ ਖਾਸ ਫਰਕ ਨਹੀਂ ਪੈਂਦਾ। ਚਲੋ ਜੀ, ਇਹ ਟਾਈਮ ਚੱਲਦਾ ਰਹਿੰਦਾ, ਫਿਰ ਦੂਜੀ ਵਾਰੀ ਫਾਈਲ ਲਾਈ ਜਾਂਦੀ ਹੈ। ਜਦੋਂ ਦੂਜੀ ਵਾਰੀ ਫਾਈਲ ਲਾਈ ਜਾਂਦੀ ਆ ਤਾਂ ਮਾੜੀ ਕਿਸਮਤ ਮੇਰਾ ਖਹਿੜਾ ਫਿਰ ਨਹੀਂ ਛੱਡਦੀ, ਫਿਰ ਮੇਰੀ ਰਿਫਿਊਜ਼ਲ ਆਉਂਦੀ ਆ। ਜਦੋਂ ਕਹਿੰਦੀ ਦੂਜੀ ਵਾਰੀ ਰਿਫਿਊਜ਼ਲ ਆਉਂਦੀ ਆ ਤਾਂ ਮੇਰੀ ਸੱਸ ਜਿਹੜੀ ਮੈਨੂੰ ਪੁੱਤ ਪੁੱਤ ਕਰਦੀ ਸੀ, ਧੀਏ ਧੀਏ ਕਰਦੀ ਸੀ, ਉਹ ਕਹਿੰਦੀ ਇਹ ਪੁੱਠੇ ਪੈਰਾਂ ਵਾਲੀ ਸਾਡੇ ਘਰੇ ਆ ਗਈ, ਮਾੜੇ ਕਰਮਾਂ ਵਾਲੀ ਸਾਡੇ ਘਰੇ ਆ ਗਈ।
ਬੜਾ ਕੁਝ ਬੋਲਦੀ ਆ, ਮੇਰੀ ਮਾਂ ਪਿਓ ਤੱਕ ਵੀ ਉਹ ਗਲਤ ਬੋਲਦੀ ਆ। ਤੇ ਜਿਹੜਾ ਮੇਰਾ ਘਰ ਵਾਲਾ ਹੁੰਦਾ, ਜਿਹੜਾ ਮੇਰੀ ਬੜੀ ਇੱਜ਼ਤ ਕਰਦਾ ਸੀ, ਬੜਾ ਜਾਨੂ ਜਾਨੂ ਕਰਦਾ ਸੀ, ਉਹ ਵੀ ਬਦਲ ਚੁੱਕਿਆ ਹੁੰਦਾ ਬਹੁਤ ਜ਼ਿਆਦਾ। ਸਾਡੇ ਘਰ ਕਹਿੰਦੀ ਰਿਫਿਊਜ਼ਲ ਆਉਣ ਤੋਂ ਬਾਅਦ ਬੜਾ ਕਲੇਸ਼ ਚੱਲਦਾ। ਮੇਰਾ ਘਰ ਵਾਲਾ ਰਾਤ ਨੂੰ ਮੇਰੇ ਕੋਲ ਉੱਠ ਕੇ ਆਪਦੀ ਮਾਂ ਕੋਲੇ ਸੌਣਾ ਸ਼ੁਰੂ ਕਰ ਦਿੰਦਾ। ਚਲੋ ਜੀ, ਇਹ ਕਲੇਸ਼ ਹੌਲੀ ਹੌਲੀ ਕਲੇਸ਼ ਦੀ ਗੱਲ ਮੇਰੇ ਪਰਿਵਾਰ ਤੱਕ ਪਹੁੰਚਦੀ ਆ, ਮੇਰੇ ਮਾਂ ਪਿਓ ਤੱਕ ਪਹੁੰਚਦੀ ਆ। ਮੇਰਾ ਮਾਂ ਪਿਓ ਆਉਂਦਾ, ਆ ਕੇ ਮੇਰਾ ਪਿਓ ਹੱਥ ਜੋੜਦਾ ਵੀ ਕੋਈ ਗੱਲ ਨਹੀਂ, ਸਾਨੂੰ ਟਾਈਮ ਦਿਓ, ਮੈਂ ਆਪਦੀ ਧੀ ਨੂੰ ਲੈ ਜਾਂਦਾ, ਆਪਦੀ ਧੀ ਨੂੰ ਮੈਂ ਦੁਬਾਰਾ ਆਈਲੈਟਸ ਆਪਦੇ ਖਰਚੇ ਤੇ ਕਰਾ ਦੂੰਗਾ। ਜਦੋਂ ਬੈਂਡ ਆ ਗਏ ਤੇ ਅਸੀਂ ਆਪਦੀ ਕੁੜੀ ਨੂੰ ਛੱਡ ਜਾਂਗੇ। ਕਿਉਂਕਿ ਮੇਰੀ ਸੱਸ ਦੇ ਮੂੰਹ 'ਚ ਇੱਕੋ ਗੱਲ ਸੀ ਵੀ ਅਸੀਂ ਤਾਂ ਪੁੱਤ ਤਾਂ ਵਿਆਹਿਆ ਸੀ ਵੀ ਸਾਡੇ ਮੁੰਡੇ ਨੂੰ ਬਾਹਰ ਲੈ ਕੇ ਜਾਊਗੀ, ਅਸੀਂ ਤਾਂ ਕੈਨੇਡਾ ਜਾਣ ਪਿੱਛੇ ਪੁੱਤ ਵਿਆਹਿਆ ਸੀ, ਅਸੀਂ ਤਾਂ ਪੈਸੇ ਲਾਉਣੇ ਸੀ, ਤੁਹਾਡੀ ਕੁੜੀ ਦੇ ਬੈਂਡ ਦੇ ਕੇ ਰਿਸ਼ਤਾ ਲਿਆ ਸੀ। ਚਲੋ ਜੀ, ਕਹਿੰਦੀ ਉਹ ਚੀਜ਼ਾਂ ਸਭ ਚੱਲਦੀਆਂ। ਮੇਰਾ ਜਿਹੜਾ ਪਿਓ ਹੁੰਦਾ ਉਹ ਮੈਨੂੰ ਲੈ ਕੇ ਘਰੇ ਆ ਜਾਂਦਾ ਤੇ ਮੈਨੂੰ ਆਈਲੈਟਸ ਸੈਂਟਰ ਤੇ ਲਾ ਦਿੱਤਾ ਜਾਂਦਾ। ਕਹਿੰਦੀ ਫਿਰ ਉਹ ਮਾੜੀ ਕਿਸਮਤ, ਜਦੋਂ ਆਈਲੈਟਸ ਪੇਪਰ ਦੀ ਫੀਸ ਭਰੀ ਜਾਂਦੀ ਆ, ਤਰੀਕ ਆ ਜਾਂਦੀ ਆ, 2 ਦਿਨ ਰਹਿ ਜਾਂਦੇ, 2-3 ਦਿਨ ਰਹਿ ਜਾਂਦੇ ਪੇਪਰ ਦੇ ਵਿੱਚ, ਤੇ ਜਿਹੜੀ ਮੇਰੀ ਸਕੂਟੀ ਉਹਦਾ ਐਕਸੀਡੈਂਟ ਹੁੰਦਾ, ਇੱਕ ਮੇਰੀ ਲੱਤ ਟੁੱਟ ਜਾਂਦੀ ਆ ਤੇ ਉਸੇ ਸਾਈਡ ਦੀ ਬਾਂਹ ਕੂਹਣੀ ਕੋਲੋਂ ਟੁੱਟ ਜਾਂਦੀ ਆ ਤੇ ਮੈਂ ਮੰਜੇ ਤੇ ਪੈ ਜਾਂਦੀ ਆ। ਫਿਰ ਤੁਹਾਨੂੰ ਪਤਾ ਵੀ ਜੇ ਲੱਤ ਬਾਂਹ ਟੁੱਟ ਜੇ ਤਾਂ ਬੰਦਾ 5-6 ਮਹੀਨੇ ਤਾਂ ਵੈਸੇ ਹੀ ਬਹਾਲ ਨਹੀਂ ਹੁੰਦਾ, ਹਨਾ। ਇਹ ਗੱਲ ਜਦੋਂ ਮੇਰੇ ਸਹੁਰੇ ਪਰਿਵਾਰ ਤੱਕ ਪਹੁੰਚਦੀ ਆ, ਕਹਿੰਦੀ ਉਹ ਕੋਈ ਉਹਨਾਂ ਦਾ ਬੰਦਾ ਪਤਾ ਲੈਣ ਨਹੀਂ ਆਉਂਦਾ, ਨਾ ਮੇਰਾ ਘਰ ਵਾਲਾ ਪਤਾ ਲੈਣ ਲਈ ਆਉਂਦਾ, ਨਾ ਮੇਰੀ ਸੱਸ ਆਉਂਦੀ ਆ। ਤੇ ਕਹਿੰਦੀ ਸਹੁਰੇ ਮੇਰੇ ਨੇ ਤਾਂ ਆਉਣਾ ਹੀ ਕੀ ਸੀ। ਕਹਿੰਦੀ ਬਈ ਐਵੇਂ ਕਹਦੇ ਆ ਮੇਰਾ ਸਹੁਰਾ ਚੰਗਾ ਬੰਦਾ ਸੀ, ਪਰ ਉਹਦੀ ਘਰੇ ਚੱਲਦੀ ਨਹੀਂ ਸੀ, ਚੱਲਦੀ ਕਹਿੰਦੀ ਮੇਰੀ ਸੱਸ ਦੀ ਸੀ, ਸਹੁਰੇ ਦੀ ਕੋਈ ਏਡੀ ਪੁੱਛ ਗਿੱਛ ਹੈ ਨਹੀਂ ਸੀ। ਉਹ ਬੰਦਾ ਸ਼ਰੀਫ ਸੀਗਾ, ਉਹਨੇ ਕਦੀ ਮੈਨੂੰ ਮਾੜਾ ਚੰਗਾ ਲਫ਼ਜ਼ ਨਹੀਂ ਸੀ ਬੋਲਿਆ। ਚਲੋ ਜੀ, ਕਹਿੰਦੀ ਕੁਛ ਟਾਈਮ ਬਾਅਦ, ਕੁਛ ਮਹੀਨਿਆਂ ਬਾਅਦ ਮੇਰੇ ਘਰ ਵਾਲੇ ਦਾ ਫੋਨ ਆਉਂਦਾ ਤੇ ਉਹ ਕਹਿੰਦਾ ਵੀ ਮੈਂ ਤਾਂ ਦੂਜਾ ਵਿਆਹ ਕਰਾਉਣਾ, ਵੀ ਮੈਨੂੰ ਤਲਾਕ ਚਾਹੀਦਾ। ਕਹਿੰਦੀ ਮੈਂ ਉਹਨੂੰ ਬਥੇਰਾ ਸਮਝਾਇਆ ਵੀ ਚਲੋ ਕੋਈ ਨਹੀਂ, ਵੀ ਮੈਂ ਠੀਕ ਹੋ ਜਾਣਾ, ਮੈਂ ਪੇਪਰ ਦੇਵਾਂਗੀ, ਆਪਾਂ ਬਾਹਰ ਚਲੇ ਜਾਵਾਂਗੇ, ਕੋਈ ਚੱਕਰ ਨਹੀਂ। ਕਹਿੰਦੇ ਪਰ ਉਹ ਨਹੀਂ, ਉਹਦਾ ਫੋਨ ਖੋਹ ਕੇ ਮੇਰੀ ਸੱਸ ਫੜ ਲੈਂਦੀ ਆ। ਤੇ ਮੇਰੀ ਸੱਸ ਫੋਨ ਫੜਦਿਆਂ ਸਾਰ ਮੈਨੂੰ ਕੋਈ ਗੱਲ ਕਹਿੰਦੀ ਹੈ ਵੀ ਜਾਂ ਤਾਂ ਮੇਰੇ ਪੁੱਤ ਨੂੰ ਕੈਨੇਡਾ ਲੈ ਜਾ ਤੇ ਜਾਂ ਸਾਨੂੰ ਤਲਾਕ ਦੇ ਦੇ। ਕਹਿੰਦੀ ਮੈਂ ਕਹਿੰਦੀ ਕੋਈ ਨਹੀਂ ਮੰਮੀ ਜੀ, ਮੈਂ ਠੀਕ ਹੋ ਜਾਣਾ, ਉਸ ਤੋਂ ਬਾਅਦ ਪੇਪਰ ਦੇ ਕੇ ਸਾਰਾ ਸਿਸਟਮ ਹੋ ਜਾਊ ਸੈੱਟ। ਉਹ ਕਹਿੰਦੀ ਨਾ ਨਾ, ਮੈਂ ਆਪਦੇ ਪੁੱਤ ਨੂੰ ਬੁੱਢਾ ਕਰ ਲਾਂ ਤੇਰੇ ਪਿੱਛੇ। ਕਹਿੰਦੀ ਬੜਾ ਕੁਛ ਬੋਲਦੀ ਆ, ਮਾੜਾ ਚੰਗਾ, ਲੂਲੀ ਲੰਗੜੀ ਬੜੇ ਸ਼ਬਦ ਯੂਜ਼ ਕਰਦੀ ਆ। ਫਿਰ ਮੇਰੀ ਮਾਂ ਫੋਨ ਫੜ ਲੈਂਦੀ ਆ ਤੇ ਮੇਰੀ ਮਾਂ ਨੂੰ ਵੀ ਮੇਰੀ ਸੱਸ ਬੜਾ ਕੁਛ ਬੋਲਦੀ ਆ। ਫੋਨ ਕੱਟਣ ਤੋਂ ਬਾਅਦ ਕਹਿੰਦੀ ਮੇਰੀ ਮਾਂ ਵੀ ਵਿਚਾਰੀ ਰੋਣ ਬਹਿ ਜਾਂਦੀ ਆ, ਮੇਰਾ ਪਿਓ ਵੀ ਰੋਣ ਬਹਿ ਜਾਂਦਾ ਤੇ ਮੈਂ ਵੀ ਰੋਣ ਬਹਿ ਜਾਂਦੀ, ਰੱਬਾ ਆਹ ਕੀ ਹੋ ਗਿਆ। ਉਸ ਤੋਂ ਬਾਅਦ ਪੰਚਾਇਤਾਂ ਪੰਚੂਤਾਂ ਹੁੰਦੀਆਂ ਨੇ ਤੇ ਮੇਰਾ ਪਿਓ ਪੰਚਾਇਤ ਦੇ ਵਿੱਚ ਜਾ ਕੇ, ਮੁੰਡੇ ਵਾਲਿਆਂ ਦੇ ਘਰੇ ਜਾ ਕੇ ਹੱਥ ਜੋੜਦਾ, ਪੱਗ ਵੀ ਉਹਨਾਂ ਦੇ ਪੈਰਾਂ 'ਚ ਧਰਦਾ ਵੀ ਕੋਈ ਨਹੀਂ, ਸਾਨੂੰ ਟਾਈਮ ਦਿਓ, ਮੇਰੀ ਧੀ ਨੂੰ ਵੀ ਇਹਦਾ ਕਿਸੇ ਦੇ ਵੱਸ ਦੀ ਗੱਲ ਹੈ ਨਹੀਂ, ਹੁਣ ਤਾਂ ਐਕਸੀਡੈਂਟ ਹੋ ਗਿਆ ਹਨਾ, ਉਹਨੂੰ ਠੀਕ ਹੋ ਲੈਣ ਦਿਓ, ਠੀਕ ਹੋਣ ਤੋਂ ਬਾਅਦ ਅਸੀਂ ਆਈਲੈਟਸ ਕਰਾਵਾਂਗੇ, ਵਧੀਆ ਬੈਂਡ ਆਉਣਗੇ, ਮੇਰੀ ਧੀ ਬਾਹਰ ਜਾਊਗੀ, ਤੁਹਾਡੇ ਪੁੱਤ ਨੂੰ ਲੈ ਜਾਊਗੀ, ਵੀ ਤੁਸੀਂ ਆਹ ਕੰਮ ਨਾ ਕਰੋ, ਵੀ ਸਾਡੀ ਪੱਤ ਨੂੰ ਨਾ ਰੋਲੋ। ਪਰ ਕਹਿੰਦੀ ਮੇਰੀ ਸੱਸ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਨਾ ਹੀ ਮੇਰਾ ਘਰ ਵਾਲਾ ਪੈਰਾਂ ਤੇ ਪਾਣੀ ਪੈਣ ਦਿੰਦਾ। ਉਹ ਕਹਿੰਦਾ ਨਹੀਂ ਵੀ ਅਸੀਂ ਨਹੀਂ ਰੱਖਣੀ, ਵੀ ਤੁਸੀਂ ਇਹ ਧੀ ਨੂੰ ਲੈ ਜਾਓ। ਚਲੋ ਜੀ, ਕਹਿੰਦੀ ਉਸ ਤੋਂ ਬਾਅਦ ਤਲਾਕ ਹੋ ਜਾਂਦਾ। ਤਲਾਕ ਤੋਂ ਕਹਿੰਦੀ ਕੁਛ ਕੁ ਟਾਈਮ ਬਾਅਦ ਜੀਐਨਐਮ ਦੀਆਂ ਪੋਸਟਾਂ ਆਉਂਦੀਆਂ ਨੇ ਤੇ ਮੈਂ ਉਹ ਪੋਸਟਾਂ ਭਰ ਦਿੰਦੀ ਹਾਂ ਤੇ ਟੈਸਟ ਕਲੀਅਰ ਹੋ ਜਾਂਦਾ ਤੇ ਮੈਨੂੰ ਨੌਕਰੀ ਮਿਲ ਜਾਂਦੀ ਹੈ। ਜੀਐਨਐਮ ਦੀ ਮੰਨ ਲਾ ਮੈਂ ਜੌਬ ਕਰਦੀ ਹਾਂ ਜੌਬ ਕਰਦੇ ਦੌਰਾਨ ਕਹਿੰਦੀ ਇੱਕ ਮੈਨੂੰ ਫਿਰ ਰਿਸ਼ਤਾ ਆਉਂਦਾ ਕੈਨੇਡਾ ਤੋਂ, ਮੁੰਡਾ ਕੈਨੇਡਾ PR ਹੁੰਦਾ, ਉਹਦਾ ਰਿਸ਼ਤਾ ਆਉਂਦਾ। ਕਹਿੰਦੀ ਇੱਕ ਵਾਰ ਤਾਂ ਦਿਲ 'ਚ ਡਰ ਸੀਗਾ ਵੀ ਪਹਿਲਾਂ ਵੀ ਆਹ ਕੁਛ ਕੈਨੇਡਾ ਕਰਕੇ ਆਹ ਕੁਛ ਵਾਪਰ ਚੁੱਕਿਆ, ਵੀ ਚਲੋ ਫਿਰ ਹੌਸਲਾ ਜਿਹਾ ਕਰਕੇ ਅਸੀਂ ਉਹ ਰਿਸ਼ਤੇ ਨੂੰ ਹਾਂ ਕਰ ਦਿੰਦੇ ਹਾਂ। ਕਹਿੰਦੀ ਪਰ ਉਹ ਬਹੁਤ ਚੰਗੇ ਬੰਦੇ ਸੀ, ਬੜੇ ਨਾਈਸ ਬੰਦੇ ਸੀ। ਜਦੋਂ ਮੁੰਡਾ ਕਹਿੰਦੇ ਪੰਜਾਬ ਆਉਂਦਾ ਮੈਨੂੰ ਵਿਆਹੁਣ ਲਈ, ਤਾਂ ਮੈਂ ਦੇਖਿਆ ਵੀ ਉਹ ਬੰਦਾ, ਜੇ ਮੈਂ ਕਹਾਂ ਕਹਿੰਦੀ ਵੀ ਰੱਬ ਕਿਹਨੂੰ ਕਹਿੰਦੇ ਆ, ਤਾਂ ਮੈਂ ਕਹੂੰਗੀ ਵੀ ਉਹ ਮੁੰਡਾ ਰੱਬ ਸੀ ਮੇਰੇ ਲਈ। ਵਿਆਹ ਹੁੰਦਾ, ਕਹਿੰਦੀ ਉਹ ਮੁੰਡਾ ਐਡਾ ਕੁ ਚੰਗਾ ਨੇਚਰ ਦਾ, ਬਹੁਤ ਚੰਗਾ, ਬੜੀ ਉਹਨੇ ਮੇਰੀ ਰਿਸਪੈਕਟ ਕੀਤੀ, ਮੈਨੂੰ ਉਹਨੇ ਸਮਝਿਆ, ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਮੈਨੂੰ ਸਮਝਿਆ ਉਹਨੇ। ਕਹਿੰਦੀ ਚਲੋ ਜੀ, ਵਿਆਹ ਤੋਂ ਬਾਅਦ ਕੁਛ ਟਾਈਮ ਬਾਅਦ ਮੈਂ ਵੀ ਕੈਨੇਡਾ ਚਲੀ ਜਾਂਦੀ ਹਾਂ। ਕਹਿੰਦੀ ਹੁਣ ਬਾਈ ਮੈਂ ਕੈਨੇਡਾ ਆ ਗਈ, ਇੱਥੇ ਮੈਂ ਆ ਕੇ 2-3 ਸਾਲਾਂ ਬਾਅਦ PR ਹੋ ਜਾਂਦੀ ਹਾਂ, ਬਹੁਤ ਵਧੀਆ ਮੈਨੂੰ ਹਸਪੀਟਲ ਦੇ ਵਿੱਚ ਜੌਬ ਮਿਲ ਜਾਂਦੀ ਆ। ਹੁਣ ਮੇਰੇ ਦੋ ਬੱਚੇ ਆ, ਮੈਂ ਬੜੀ ਸੁਖੀ ਆ। ਕਹਿੰਦੀ ਪਰ ਮੈਂ ਕੈਨੇਡਾ ਕਿਉਂ ਆਈ? ਕਿਉਂਕਿ ਕਹਿੰਦੀ ਜਦੋਂ ਮੈਂ ਕੈਨੇਡਾ ਵੀ ਆ ਗਈ ਸੀ, ਪਰ ਮੈਂ ਉਸ ਪਰਿਵਾਰ ਦੀ ਇਨਕੁਆਇਰੀ ਲੈਂਦੀ ਰਹਿੰਦੀ ਸੀ ਵੀ ਹਾਂ ਹੁਣ ਉਹ ਪਰਿਵਾਰ ਕੀ ਕਰ ਰਿਹਾ। ਕਹਿੰਦੀ ਮੇਰਾ ਕੈਨੇਡਾ ਆਉਣ ਦਾ ਇੱਕੋ ਕਾਰਨ ਸੀ ਵੀ ਜਿਹੜੇ ਕੈਨੇਡਾ ਪਿੱਛੇ ਮੇਰੇ ਪਿਓ ਨੂੰ ਪੰਚਾਇਤ ਦੇ ਵਿੱਚ ਜਲੀਲ ਕੀਤਾ ਗਿਆ, ਮੇਰੇ ਪਿਓ ਦੀ ਪੱਗ ਰੋਲੀ ਗਈ, ਮੈਂ ਉਹ ਅੱਗ ਮੇਰੇ ਅੰਦਰ ਸੀ ਕਿ ਮੈਂ ਉਸ ਪਰਿਵਾਰ ਨੂੰ ਕੈਨੇਡਾ ਜਾ ਕੇ ਵਿਖਾਉਣਾ ਵੀ ਜਿਹੜੇ ਕੈਨੇਡਾ ਪਿੱਛੇ ਤੁਸੀਂ ਮੈਨੂੰ ਛੱਡਿਆ, ਮੈਂ ਅੱਜ ਉਸੇ ਕੈਨੇਡਾ ਪਹੁੰਚ ਗਈ। ਕਹਿੰਦੀ ਉਸ ਪਰਿਵਾਰ ਦੀ ਮੈਂ ਇਨਕੁਆਇਰੀ ਲੈਂਦੀ ਰਹਿੰਦੀ ਸੀ। ਕਹਿੰਦੀ ਉਸ ਬੁੜੀ ਨੇ ਮੁੜ ਕੇ ਆਪਦਾ ਪੁੱਤ ਦੁਬਾਰਾ ਵਿਆਹਿਆ, ਮੁੜ ਕੇ ਨੂੰਹ ਉਹਨਾਂ ਨੇ ਕੈਨੇਡਾ ਭੇਜੀ, ਉਹ ਨੂੰਹ ਉਹਨਾਂ ਦੀ ਬਾਹਰ ਜਾ ਕੇ ਬਦਲ ਗਈ। ਅੱਜ ਵੀ ਉਹਦਾ ਪੁੱਤ ਪੰਜਾਬ ਹੀ ਧੱਕੇ ਖਾਂਦਾ ਫਿਰਦਾ, ਹੁਣ ਨਸ਼ੇ ਪੱਤੇ ਵੀ ਕਰਨ ਲੱਗ ਗਿਆ। ਕਹਿੰਦੀ ਉਹ ਚੀਜ਼ ਦੇਖ ਕੇ ਮੈਨੂੰ ਕਿਤੇ ਨਾ ਕਿਤੇ ਸਕੂਨ ਵੀ ਮਿਲਿਆ ਵੀ ਰੱਬਾ, ਜੋ ਮੇਰੇ ਨਾਲ ਹੋਇਆ ਉਹ ਉਹਨਾਂ ਨੂੰ ਉਸ ਚੀਜ਼ ਦਾ ਫਲ ਮਿਲ ਗਿਆ। ਸਿਆਣੇ ਕਹਿੰਦੇ ਵੀ ਸਵਰਗ ਨਰਕ ਸਭ ਕੁਝ ਇੱਥੇ ਹੀ ਹੈ। ਤਾਂ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਕਿ ਬਹੁਤ ਸਾਰੇ ਘਰਾਂ 'ਚ ਮੈਂ ਵੀ ਦੇਖਿਆ ਕਿ ਰਿਫਿਊਜ਼ਲ ਆਉਣ ਤੋਂ ਬਾਅਦ ਬੜਾ ਕਲੇਸ਼ ਹੁੰਦਾ, ਬੜੀ ਲੜਾਈ ਝਗੜੇ ਹੁੰਦੇ ਆ, ਕਈ ਪਰਿਵਾਰਾਂ ਦਾ ਕੰਮ ਤਲਾਕ ਤੱਕ ਇਸੇ ਗੱਲ ਤੋਂ ਪਹੁੰਚਿਆ ਪਿਆ ਵੀ ਕੁੜੀ ਦੇ ਬੈਂਡ ਕਰਕੇ ਅਸੀਂ ਰਿਸ਼ਤਾ ਲਿਆ ਸੀਗਾ, ਹੁਣ ਕੁੜੀ ਦੀ ਰਿਫਿਊਜ਼ਲ ਆ ਗਈ, ਸਾਡਾ ਮੁੰਡਾ ਇੱਥੇ ਰਹੂਗਾ, ਅਸੀਂ ਮੁੰਡੇ ਦਾ ਵੀ ਦੁਬਾਰਾ ਵਿਆਹ ਕਰਾਂਗੇ। ਵੀ ਕਹਿਣ ਦਾ ਮਤਲਬ ਵੀ ਲੋਕਾਂ ਨੇ ਇਸ ਚੀਜ਼ ਨੂੰ ਗੁੱਡੀ ਗੁੱਡੇ ਦਾ ਖੇਲ ਬਣਾ ਲਿਆ ਵੀ ਜੇ ਵੀਜ਼ਾ ਲੱਗ ਗਿਆ ਤਾਂ ਠੀਕ ਆ, ਨਹੀਂ ਲੱਗਿਆ ਤਾਂ ਸਾਨੂੰ ਤਲਾਕ ਦੇ ਦਿਓ। ਤਾਂ ਮੈਂ ਹੱਥ ਜੋੜ ਕੇ ਕਹਿਣਾ ਕਿ ਇਹ ਗੁਰੂ ਦੀ ਹਜ਼ੂਰੀ 'ਚ ਲਾਵਾਂ ਹੁੰਦੀਆਂ ਨੇ, ਇਹ ਪਵਿੱਤਰ ਰਿਸ਼ਤੇ ਨੂੰ ਤੁਸੀਂ ਇੱਕ ਬਿਜ਼ਨਸ ਬਣਾ ਲਿਆ, ਇੱਕ ਸੌਦਾ ਬਣਾ ਲਿਆ ਵੀ ਜੇ ਵੀਜ਼ਾ ਲੱਗ ਗਿਆ ਤਾਂ ਅਸੀਂ ਕੁੜੀ ਰੱਖ ਲਾਂਗੇ ਤੇ ਜੇ ਨਹੀਂ ਰੱਖਿਆ ਤੇ ਕੁੜੀ ਆਪਦੀ ਵਾਪਸ ਲੈ ਜਾਓ। ਤਾਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਮੁੰਡੇ ਵਾਲੇ ਕੁੜੀਆਂ ਨਾਲ ਆਹ ਕੁਛ ਕਰਦੇ ਆ ਵੀ ਜੇ ਰਿਫਿਊਜ਼ਲ ਆ ਗਈ ਵੀ ਹਾਂ ਅਸੀਂ ਕੁੜੀ ਨਹੀਂ ਰੱਖਣੀ, ਸਾਨੂੰ ਤਲਾਕ ਦੇ ਦਿਓ, ਠੀਕ ਆ ਬਾਈ, ਤੁਸੀਂ ਆਈਲੈਟਸ ਕਰਕੇ, ਬੈਂਡਾਂ ਕਰਕੇ ਰਿਸ਼ਤਾ ਲਿਆ ਸੀ, ਤੁਸੀਂ ਬਾਹਰ ਜਾਣ ਕਰਕੇ ਰਿਸ਼ਤਾ ਲਿਆ ਸੀ, ਕੁੜੀ ਦਾ ਰਿਫਿਊਜ਼ਲ ਆ ਗਈ, ਤੁਸੀਂ ਬਾਹਰ ਨੂੰ ਤੁਸੀਂ ਤਲਾਕ ਲੈ ਰਹੇ ਹੋ। ਪਰ ਮੈਂ ਉਹਨਾਂ ਮੁੰਡਿਆਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਜਿਹੜੀ ਕੁੜੀ ਦੀ ਇੱਜ਼ਤ ਆ, ਜਿਹੜੀ ਤੁਹਾਡੀ ਕੁੜੀ ਦੀ ਇੱਜ਼ਤ ਤੁਸੀਂ ਹੰਢਾਈ, ਉਹਦਾ ਕੋਈ ਮੁੱਲ ਨਹੀਂ ਬਾਈ? ਜਿਹੜੀ ਕੁੜੀ ਨੇ ਤੁਹਾਡੇ ਘਰ ਰਾਤਾਂ ਕੱਟੀਆਂ, ਉਸ ਮੁੰਡੇ ਨਾਲ ਰਾਤਾਂ ਕੱਟੀਆਂ, ਆਪਦੀ ਇੱਜ਼ਤ ਨੂੰ ਉਸ ਮੁੰਡੇ ਨਾਲ ਸਾਂਝਾ ਕੀਤਾ, ਬਿਸਤਰ ਸਾਂਝੇ ਕੀਤੇ, ਉਹਦਾ ਕੋਈ ਮੁੱਲ ਨਹੀਂ? ਉਹਦੀ ਭਰਪਾਈ ਕੌਣ ਕਰੂਗਾ? ਇੱਕ ਧੀ ਦੀ ਇੱਜ਼ਤ ਨੂੰ ਤੁਸੀਂ ਤਾਰ-ਤਾਰ ਕਰਕੇ ਤੇ ਮੁੜ ਕੇ ਕਹਿ ਦਿੰਦੇ ਹੋ ਕਿ ਕੁੜੀ ਦੇ ਬੈਂਡ ਨਹੀਂ, ਸੌਰੀ, ਵੀਜ਼ਾ ਨਹੀਂ ਲੱਗਿਆ, ਰਿਫਿਊਜ਼ਲ ਆ ਗਈ ਸੀ, ਰੱਖ ਨਹੀਂ ਸਕਦੇ, ਤਲਾਕ ਚਾਹੀਦਾ। ਤਾਂ ਜਿਹੜੀ ਕੁੜੀ ਦੀ ਇੱਜ਼ਤ ਨੂੰ ਤੁਸੀਂ ਤਾਰ-ਤਾਰ ਕਰਦੇ ਹੋ, ਰਾਤ ਨੂੰ ਉਸ ਧੀ ਦੀ ਇੱਜ਼ਤ ਨਾਲ ਖੇਡਦੇ ਹੋ, ਉਹਦੀ ਭਰਪਾਈ ਕੌਣ ਕਰੂਗਾ ਬਾਈ? ਮੈਨੂੰ ਇਸ ਗੱਲ ਦਾ ਜਵਾਬ ਦਿਓ।
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਜਿਨ੍ਹਾਂ ਘਰਾਂ ਦੇ ਵਿੱਚ ਇਹ ਕਲੇਸ਼ ਚੱਲ ਰਹੇ ਆ, ਬਾਹਰ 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 ਬਾਹਰ, ਲੋਕਾਂ ਦੇ ਦਿਮਾਗ ਪਾਗਲ ਹੋ ਗਏ ਆ ਬਾਹਰ ਬਾਹਰ ਦੇ ਚੱਕਰਾਂ 'ਚ। ਜਿਹੜਾ ਬਾਹਰ ਵਾਲਾ ਕੀੜਾ, ਜਿਨ੍ਹਾਂ ਦਿਮਾਗ 'ਚ ਬਾਹਰ ਵਾਲਾ ਕੀੜਾ ਚੱਲ ਰਿਹਾ ਤੇ ਉਹਨਾਂ ਦੀਆਂ ਨੂੰਹਾਂ ਦੀਆਂ ਰਿਫਿਊਜ਼ਲ ਆਈਆਂ ਨੇ, ਮੈਂ ਉਹਨਾਂ ਨੂੰ ਹੱਥ ਜੋੜਦਾ ਕਿ ਇਸ ਰਿਸ਼ਤੇ ਦਾ ਐਡਾ ਵੱਡਾ ਮਜ਼ਾਕ ਨਾ ਬਣਾਓ, ਇਹਨੂੰ ਗੁੱਡੀ ਗੁੱਡੇ ਦਾ ਖੇਲ ਨਾ ਬਣਾਓ, ਸੌਦੇਬਾਜ਼ੀਆਂ ਨਾ ਬਣਾਓ। ਸੌਦੇਬਾਜ਼ੀਆਂ ਕਰਕੇ ਹੀ ਆ ਵੱਡੇ ਵੱਡੇ ਧੋਖੇ ਮੁੰਡਿਆਂ ਨਾਲ ਵੀ ਹੋ ਰਹੇ ਆ, ਕੁੜੀਆਂ ਨਾਲ ਵੀ ਹੋ ਰਹੇ ਆ। ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੋ ਸਕਦਾ ਵੀਡੀਓ ਦੇਖ ਕੇ ਕਿਸੇ ਦਾ ਕੋਈ ਪਰਿਵਾਰ ਬਚ ਜੇ, ਕੋਈ ਤਲਾਕ ਹੋਣ ਤੋਂ ਪਿੱਛੇ ਹਟ ਜੇ। ਇਸ ਕਰਕੇ ਭਰਾਵੋ, ਵਿਆਹਾਂ ਨੂੰ ਵਿਆਹ ਹੀ ਰਹਿਣ ਦਿਓ, ਸੌਦੇਬਾਜ਼ੀਆਂ ਨਾ ਬਣਾਓ, ਠੀਕ ਆ? ਕਿਸੇ ਦੀ ਧੀ ਦੀ ਇੱਜ਼ਤ ਨਾਲ ਖੇਡ ਕੇ ਤੇ ਉਸ ਤੋਂ ਬਾਅਦ ਕਹਿੰਦੇ ਹੋ ਰਿਫਿਊਜ਼ਲ ਆ ਗਈ ਸੀ, ਨਹੀਂ ਰੱਖ ਸਕਦੇ। ਇਹ ਉਦੋਂ ਪਤਾ ਲੱਗਦਾ ਜਦੋਂ ਆਪਦੀ ਭੈਣ ਨਾਲ ਸਾਰਾ ਕੁਝ ਵਾਪਰੇ। ਬਗਾਨੀ ਧੀ ਨੂੰ ਕਹਿਣਾ ਬਹੁਤ ਸੌਖਾ ਹੁੰਦਾ, ਜਦੋਂ ਆਪਣੀ ਭੈਣ ਜਾਂ ਆਪਦੀ ਧੀ ਨਾਲ ਵਾਪਰਦਾ, ਫਿਰ ਪਤਾ ਲੱਗਦਾ। ਤੇ ਵੀਡੀਓ ਦੇਖਣ ਲਈ ਜਿਉਂਦੇ ਵਸਦੇ ਰਹੋ, ਤੁਹਾਡਾ ਧੰਨਵਾਦ।